ਫਾਰਮਰਸ ਦੀਆਂ ਇਨਕਮਸ ਵਧਣੀਆਂ ਚਾਹੀਦੀਆਂ, ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ। ਤੁਹਾਨੂੰ ਪਤਾ ਇੱਥੇ ਕੋਆਪਰੇਟਿਵ ਜਾਂ ਯੂਨੀਅਨ ਵਧਾਉਣ, ਉਹਨਾਂ ਦੀ ਰਿਸਪੌਂਸਿਬਿਲਿਟੀ ਹੈ ਫਾਰਮਰਸ ਦੀਆਂ ਇਨਕਮਸ ਵਧਣ। ਔਰ ਮੈਂ ਤੁਹਾਨੂੰ ਕਮ ਸੇ ਕਮ ਤਿੰਨ ਆਲਟਰਨੇਟਿਵਸ ਦਿੱਤੇ ਨੇ। ਅਗਰ ਉਹਦੇ ਤੇ ਕੋਈ ਗਲਤੀ ਹੈ, ਕੋਈ ਉਹਦੇ 'ਚ ਐਡ ਕਰ ਸਕਦੇ ਨੇ, ਉਹਦੇ 'ਚ ਐਡ ਕਰਨ। ਆਮ ਲੋਕਾਂ ਨੂੰ ਤੰਗ ਕਰਕੇ ਕੀ ਮਿਲੇਗਾ? ਅਗਰ ਇੱਥੋਂ ਤੁਸੀਂ ਟੂਰਿਸਟ ਵੀ ਭਜਾ ਦਿਓਗੇ ਤੇ ਸਾਰੇ ਲੋਕ ਹੀ ਸਫਰ ਕਰਨਗੇ। ਜਿਸ ਤਰ੍ਹਾਂ ਅਗਰ ਰਾਜਾ ਸਾਂਸੀ ਦੀ ਐਕਸਪੈਂਸ਼ਨ ਹੁੰਦੀ ਹੈ, ਅੰਮ੍ਰਿਤਸਰ ਦੀ ਕਾਰਗੋ ਫੈਸਿਲਿਟੀ ਦੀ ਐਕਸਪੈਂਸ਼ਨ ਹੁੰਦੀ ਹੈ, ਤੇ ਅੰਮ੍ਰਿਤਸਰ 'ਚ ਵੀ ਤਾਂ ਖੁਸ਼ਹਾਲੀ ਆਉਂਦੀ ਹੈ। ਅਗਰ ਇੱਥੋਂ ਦੀਆਂ ਫਲਾਈਟ ਕਨੈਕਸ਼ਨਸ ਵੱਧਦੇ ਨੇ, ਕਾਰਗੋ ਫਲਾਈਟ ਸ਼ੁਰੂ ਹੁੰਦੀਆਂ ਨੇ, ਸਾਡਾ ਸਮਾਨ ਅੰਮ੍ਰਿਤਸਰ ਦਾ, Punjab ਦਾ ਅਗਰ ਅਮਰੀਕਾ ਤੱਕ ਪਹੁੰਚਦਾ ਹੈ ਤੇ ਫਾਇਦਾ ਕਿਹਨੂੰ ਹੋਏਗਾ? ਸਾਡੇ ਸਾਰੀ ਫੈਮਲੀਜ਼ ਨੂੰ, ਉਹਨਾਂ ਦੀਆਂ ਇਨਕਮਸ ਵਧਣਗੀਆਂ। ਅਗਰ ਹੀਰੋ ਸਾਈਕਲ ਅਮਰੀਕਾ 'ਚ ਵਿਕ ਰਹੇ ਨੇ ਤੇ ਲੁਧਿਆਣੇ ਨੂੰ ਫਾਇਦਾ ਹੋ ਰਿਹਾ ਨਾ।
ਤੇ ਬਾਕੀ ਪਾਰਟੀਆਂ ਵੀ ਪ੍ਰਚਾਰ ਕਰ ਰਹੀਆਂ, ਪਰ ਸਿਰਫ ਤੁਹਾਡਾ ਹੀ ਵਿਰੋਧ ਕਰਤੇ ਜਾ ਰਿਹਾ ਕਿਸਾਨਾਂ ਵੱਲੋਂ, ਇਹ ਕੀ ਕਾਰਨ ਮੰਨਦੇ ਹੋ?
ਮੇਬੀ ਆ ਜਿਹੜੇ ਸਪੈਸ਼ਲ ਕਿਸਾਨ ਨੇ, ਇਹਨਾਂ ਨੂੰ ਮੇਰੇ ਨਾਲ ਪਿਆਰ ਹੈ। ਮੈਂ ਤਾਂ ਕਿਸਾਨ ਦਾ ਫੈਮਿਲੀ ਨੂੰ ਬਿਲੋਂਗ ਕਰਦਾ ਹਾਂ ਔਰ ਗੱਲ ਵੀ ਕਰਦਾ ਹਾਂ ਕਿ ਕਿਸਾਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ, ਸਾਡੀ ਇੰਡਸਟਰੀ ਦੀ ਵੀ ਇਨਕਮ ਵਧਣੀਆਂ ਚਾਹੀਦੀਆਂ। ਮੈਂ ਤੁਹਾਨੂੰ ਐਗਜ਼ਾਮਪਲ ਵੀ ਦਿੱਤਾ, ਐਗਰੋ ਬੇਸਡ ਇੰਡਸਟਰੀ ਹੋਣੀ ਚਾਹੀਦੀ ਹੈ ਔਰ ਖਾਸ ਤੌਰ ਤੇ ਅੰਮ੍ਰਿਤਸਰ, ਜਿੱਥੇ ਅਸੀਂ ਮਟਰ ਉਗਾਉਂਦੇ ਹਾਂ, ਉਹਦੀ ਪ੍ਰੋਸੈਸਿੰਗ ਹੋਣੀ ਚਾਹੀਦੀ ਹੈ। ਪੱਥਰ ਨਾਕ, ਉਹਦੀ ਪ੍ਰੋਸੈਸਿੰਗ ਹੋਣੀ ਚਾਹੀਦੀ ਹੈ। ਇਹਦੇ 'ਚ ਅਗਰ ਕੋਈ ਚੀਜ਼ ਗਲਤ ਹੈ ਤੇ ਫਿਰ ਤੁਸੀਂ ਦੱਸੋ, ਤੇ ਜਿਹੜਾ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਪੁੱਛੋ ਭਾਈ। ਮੈਂ ਤਾਂ ਕੈਂਪੇਨਿੰਗ ਕਰ ਰਿਹਾ ਔਰ ਕਰਾਂਗਾ। ਉਹ ਵਿਰੋਧ ਕਰ ਰਹੇ ਨੇ ਤਾਂ ਉਹ ਐਂਟੀ ਡੈਮੋਕ੍ਰੈਟਿਕ ਨੇ। ਦੇਖੋ, ਤੁਸੀਂ ਗੱਲ ਦਾ ਗੱਲ ਨਾਲ ਜਵਾਬ ਦਿਓ। ਡਿਸਕਸ਼ਨਸ ਸੜਕਾਂ ਤੇ ਨਹੀਂ ਹੁੰਦੀ, ਡਿਸਕਸ਼ਨਸ ਬੈਠ ਕੇ ਹੁੰਦੀ ਹੈ। ਉਹਦੇ ਲਈ ਆਰਗੂਮੈਂਟਸ, ਉਹਦੇ ਲਈ ਕਈ ਚੀਜ਼ਾਂ ਦੀ
ਉਹ ਕਹਿੰਦੇ ਅਸੀਂ ਉਹ ਕਹਿੰਦੇ ਅਸੀਂ ਜਵਾਬ ਲੈਣ ਜਾਂਦੇ ਆ, ਲੇਕਿਨ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ।
ਪਹਿਲਾਂ ਪੜ੍ਹਨਾ ਪੈਂਦਾ ਆ। ਮਿਲਣ ਨਹੀਂ ਦਿੱਤਾ ਜਾਂਦਾ। ਤੁਸੀਂ ਬਾਰ-ਬਾਰ ਉਹੀ ਪੁੱਛ ਰਹੇ। ਮੈਂ ਤੁਹਾਨੂੰ ਕੋਈ ਰੋਕਿਆ ਕਿਸੇ ਨੇ ਮਿਲਣ ਨੂੰ? ਹਾਂਜੀ, ਮੈਂ ਦੁਬਾਰਾ ਕਹਿ ਰਿਹਾ, ਸੜਕਾਂ ਤੇ ਗੱਲਾਂ ਨਹੀਂ ਹੁੰਦੀਆਂ। ਟੈਲੀਵਿਜ਼ਨ ਪਿੱਛੇ ਲਾ ਲਓ ਤੇ ਵੀਡੀਓ ਕਲਿੱਪ ਬਣਾ ਲਓ, ਉਹ ਗੱਲ ਨਹੀਂ ਹੈ। ਗੱਲ ਕਰਨੀ ਹੈ, ਸੀਰੀਅਸਲੀ ਗੱਲ ਕਰੋ।